ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਫਰੀ ਦੇ ਭਾਅ ਸੂਟ ਲੈ ਜਾਓ। ਕਾਦੀਆਂ ਦੇ ਵਿੱਚ ਲੱਗ ਗਿਆ ਸੂਟਾਂ ਦਾ ਮੇਲਾ।
ਚੱਕੋ ਜੀ, 1000 ਰੁਪਏ ਦੇ ਕਰਤੇ 4 ਸੂਟ।
1000 ਦੇ 4, 250 ਦਾ ਇੱਕ, 500 ਦੇ ਦੋ, ਜਿਹਦੇ ਵਿੱਚ ਰੰਗ, ਡਿਜ਼ਾਈਨ, ਪ੍ਰਿੰਟ, ਦੁਪੱਟਿਆਂ ਦੇ ਨਾਲ ਨਾਲ ਵਧੀਆ ਕੱਪੜਾ ਲਾ ਕੇ ਦੇ ਰਹੇ ਆ। ਬਹੁਤ ਵੱਡਾ ਫਾਇਦਾ। ਇਹਦਾ ਰੇਟ ਬਾਜ਼ਾਰ ਦੇ ਵਿੱਚ ਕੋਈ ਮੰਗਦਾ 800, ਕੋਈ ਮੰਗਦਾ 900, ਕੋਈ ਮੰਗਦਾ 700, ਪਰ ਇੱਥੇ ਦਵਾਂਗੇ 700 ਦੇ ਦੋ, ਮਤਲਬ 350 ਰੁਪਏ ਦਾ ਸੂਟ। ਆਹ ਚੱਕੋ ਜੀ, ਬਾਜ਼ਾਰ 'ਚ 1000 ਰੁਪਏ ਦਾ, ਇੱਥੇ ਦਵਾਂਗੇ 1000 ਦੇ ਦੋ, 500 ਰੁਪਏ ਦਾ ਇੱਕ। ਬਾਜ਼ਾਰ 'ਚ 1500 ਰੁਪਏ ਮੰਗ ਲੈਂਦੇ ਇਦਾਂ ਕੰਮ ਕਰਕੇ, ਦੁਪੱਟਾ ਇਦਾਂ ਦਾ ਲਾ ਕੇ, ਘੇਰੇ ਤੇ ਕੰਮ ਕਰਕੇ। ਇੱਥੇ 1500 ਦਾ ਇੱਕ ਨਹੀਂ, 1500 ਦੇ ਆਪਾਂ ਦੋ ਦੇ ਦੇਣੇ ਆ। ਇਦਾਂ ਦੇ ਸੂਟ ਡੰਮੀਆਂ ਤੇ ਲਾ ਲਾ ਕੇ ਉਹ ਵੇਚਦੇ ਆ। ਇਹਦੇ ਉੱਤੇ ਲਿਖਿਆ ਹੁੰਦਾ 2500, 2600, 2200, ਪਰ ਇੱਥੇ ਤੁਹਾਨੂੰ ਆਪਾਂ ਦੇ ਦੇਣਾ ਸਿਰਫ 1000 ਰੁਪਏ ਦੇ ਵਿੱਚ।
ਪਿਓਰ ਕਾਟਨ ਦੀ ਆਈਟਮਾਂ ਤੇ ਨਾਲ ਪਿਓਰ ਦੇ ਦੁਪੱਟੇ। ਬਾਜ਼ਾਰ 'ਚ 2500 2600 ਮੂੰਹੋਂ ਮੰਗਿਆ ਰੇਟ ਰਹਿੰਦੇ, ਪਰ ਅਸੀਂ 1275 ਦਾ ਦੇਣਾ।
ਰੇਟ ਬਾਜ਼ਾਰ ਦੇ ਵਿੱਚ ਇਹਦਾ 3500 ਆ, ਕੋਈ 4000 ਮੰਗਦਾ, ਪਰ ਤੁਹਾਨੂੰ ਅਸੀਂ 1500, 2-2000 ਰੁਪਏ ਦੇ ਵਿੱਚ ਇਦਾਂ ਦੇ ਡਿਜ਼ਾਈਨ ਦੇ ਦੇਣੇ ਆ। ਵਿਆਹ ਸ਼ਾਦੀ ਦਾ ਕੱਪੜਾ ਲੈਣਾ ਤੁਸੀਂ, ਦਾਜ ਦਾ ਕੱਪੜਾ ਲੈਣਾ ਤੁਸੀਂ, ਆਪਣੇ ਲਈ ਲੈਣੇ ਆ ਸੂਟ।
ਮਾਰਕੀਟ ਦੇ ਵਿੱਚ ਕੋਈ ਮੰਗਦਾ 25,000, ਕੋਈ ਮੰਗਦਾ 20,000, ਅਸੀਂ 3000 ਰੁਪਏ ਦਾ ਸੂਟ ਦੇ ਦੇਣਾ ਇਹ 3000 ਰੁਪਏ ਦਾ।
ਤੇ ਦਿੱਲੀ ਬੰਬੇ ਡਿਜ਼ਾਈਨ ਤੁਹਾਨੂੰ ਅਸੀਂ ਦੇ ਰਹੇ ਆ, ਜਿਹੜੇ ਪਿੰਡਾਂ ਦੇ ਵਿੱਚ ਕੁੜੀਆਂ ਹੁਣ ਪਾ ਪਾ ਕੇ ਘੁੰਮਣਗੀਆਂ। ਸ਼ਗਨ ਵਾਲਾ ਰੰਗ ਪਿੰਕ।
ਮਾਰਕੀਟ ਦੇ ਵਿੱਚ ਇਹਦਾ ਰੇਟ ਵੀ 30 35,000 ਤੋਂ ਘੱਟ ਨਹੀਂ ਹੋਣਾ, ਅਸੀਂ ਇਹ ਵੀ 5000 ਰੁਪਏ 'ਚ ਦੇ ਦੇਣਾ, ਇਹ 5000 ਦੇ ਵਿੱਚ। ਲਓ ਜੀ,
ਫੋਟੋਆਂ, ਬੁਟੀਕਾਂ, ਇੰਸਟਾਗ੍ਰਾਮ ਤੇ ਤੁਸੀਂ ਦੇਖਦੇ ਹੋ, ਉਦਾਂ ਦੇ ਡਿਜ਼ਾਈਨ ਤੁਹਾਨੂੰ ਅਸੀਂ ਦੇ ਰਹੇ ਹਾਂ। ਦੇਖੋ,
ਬਿਲਕੁਲ ਜੀ, ਰਾਇਲ ਕਲਾਸ ਸੂਟ ਹੈ। ਮਾਰਕੀਟ ਦੇ ਵਿੱਚ ਇਹਨਾਂ ਦਾ ਰੇਟ 25 25 30 30 ਹਜ਼ਾਰ ਆ, ਪਰ ਸਾਡੇ ਕੋਲ 5000, 7000, 8000, 9000, 10,000 ਤੱਕ ਦੇ ਗਹਿਣੇ ਵਰਗੇ ਸੂਟ ਦੇ। ਦੇਖੋ ਜੀ, ਇੱਕ ਹਫਤੇ ਦੀ ਸੇਲ ਹੈ, ਇੱਕ ਹਫਤੇ ਦੀ ਚੈਲੰਜਿੰਗ ਸੇਲ ਹੈ। ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਉਹ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਫਰੀ ਦੇ ਭਾਅ ਸੂਟ ਲੈ ਜਾਓ। ਕਾਦੀਆਂ ਦੇ ਵਿੱਚ ਲੱਗ ਗਿਆ ਸੂਟਾਂ ਦਾ ਮੇਲਾ, ਜਿੱਥੇ ਤੁਹਾਨੂੰ ਮਿਲਣੇ ਵਿਆਹਾਂ ਸ਼ਾਦੀਆਂ ਵਾਲੇ ਭਾਰੇ ਭਾਰੇ ਸੂਟ, ਜਿੱਥੇ ਤੁਹਾਨੂੰ ਮਿਲਣੀਆਂ ਡਿਜ਼ਾਈਨਰ ਡਰੈਸਾਂ, ਜਿੱਥੇ ਤੁਹਾਨੂੰ ਮਿਲਣੇ ਹੈਗੇ ਦੇਣ ਲੈਣ ਦਾ ਕੱਪੜਾ, ਜਿੱਥੇ ਤੁਸੀਂ ਲੈ ਸਕਦੇ ਹੋ ਕਾਟਨ ਦੇ ਸੂਟ। ਹੁਣ ਰੇਟ ਸੁਣ ਲਓ, ਰੇਟ ਤੁਸੀਂ ਸੂਟਾਂ ਦੇ।
ਦੇਖੋ ਜੀ, ਰੇਟਾਂ 'ਚ ਤਾਂ ਲਿਆਤੀਆਂ ਨੇਰੀਆਂ ਕਰਦੀਆਂ ਜੇ। ਆਹ ਚੱਕੋ ਜੀ, 1000 ਰੁਪਏ ਦੇ ਕਰਤੇ 4 ਸੂਟ। ਜਿਹੜਾ 5-500 ਰੁਪਏ ਦਾ ਇੱਕ ਮਿਲਦਾ, ਅਸੀਂ 500 ਦੇ ਕਰਤੇ ਭਾਜੀ 2 ਸੂਟ ਦੁਪੱਟੇ ਦੇ ਨਾਲ।
ਸਲੋ ਜੀ, 1000 ਦੇ 4, 250 ਦਾ ਇੱਕ, 500 ਦੇ ਦੋ, ਜਿਹਦੇ ਵਿੱਚ ਰੰਗ, ਡਿਜ਼ਾਈਨ, ਪ੍ਰਿੰਟ, ਦੁਪੱਟਿਆਂ ਦੇ ਨਾਲ ਨਾਲ ਵਧੀਆ ਕੱਪੜਾ ਲਾ ਕੇ ਦੇ ਰਹੇ ਆ। ਬਹੁਤ ਵੱਡਾ ਫਾਇਦਾ। ਛੇਤੀ ਛੇਤੀ ਆ ਜਾਓ, 1000 ਦੇ 4 ਦਵਾਂਗੇ। ਐਦੂ ਬਾਅਦ ਆ ਵੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣਾ ਕੰਮ ਕੀਤਾ ਆ, ਗਲੇ ਦੇ ਉੱਤੇ ਕੰਮ ਕੀਤਾ ਆ, ਸਾਈਡਾਂ ਤੇ ਕੰਮ ਕੀਤਾ, ਦੁਪੱਟਾ ਇਹਦੇ ਵੀ ਨਾਲ ਦੇ ਰਹੇ ਆ। ਇਹਦਾ ਰੇਟ ਬਾਜ਼ਾਰ ਦੇ ਵਿੱਚ ਕੋਈ ਮੰਗਦਾ 800, ਕੋਈ ਮੰਗਦਾ 900, ਕੋਈ ਮੰਗਦਾ 700, ਪਰ ਇੱਥੇ ਦਵਾਂਗੇ 700 ਦੇ ਦੋ, ਮਤਲਬ 350 ਰੁਪਏ ਦਾ ਸੂਟ, 350 ਦੇ ਵਿੱਚ ਸੂਟ ਦੇ ਦਿਆਂਗੇ।
ਬਿਲਕੁਲ ਭਾਜੀ, ਹੁਣ ਜਿੰਨੀ ਵੀ ਵੈਰਾਈਟੀ ਦਿਖਾਣੀ ਹੈ, ਇੱਕ ਦੇ ਨਾਲ ਇੱਕ ਕਰ ਦੇਣਾ ਜਮਾਂ ਹੀ ਫ੍ਰੀ। ਆ 700 ਰੁਪਏ ਦਾ ਵੇਚਿਆ ਸੀ, ਪਰ 700 ਰੁਪਏ ਦੇ ਹੁਣ ਦੇਣੇ ਆ ਵਰਕ ਵਾਲੇ ਸੂਟ ਦੋ।
ਇੱਕ ਦੇ ਨਾਲ ਇੱਕ ਫ੍ਰੀ। ਆ ਵੀ ਚੱਕੋ, ਡਿਜ਼ਾਈਨ ਵੀ ਬੜਾ ਪਿਆਰਾ ਪਿਆਰਾ, ਇਹਦਾ ਵੀ ਰੇਟ 700 ਆ, ਪਰ ਇਹਦੇ ਨਾਲ ਇੱਕ ਦੇ ਦੇਣਾ ਫ੍ਰੀ, ਇੱਕ ਨਾ ਇੱਕ ਫ੍ਰੀ।
ਮਤਲਬ 350 ਦੇ ਵਿੱਚ। ਆ ਵੀ ਤੁਸੀਂ ਚੈੱਕ ਕਰ ਲਓ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਪਾਉਣ ਲਈ ਕੱਪੜਾ ਲੈਣਾ।
ਬਿਲਕੁਲ ਭਾਜੀ,
ਆਹ ਚੱਕੋ ਜੀ, ਬਾਜ਼ਾਰ 'ਚ 1000 ਰੁਪਏ ਦਾ, ਇੱਥੇ ਦਵਾਂਗੇ 1000 ਦੇ ਦੋ, 500 ਰੁਪਏ ਦਾ ਇੱਕ। ਆਹ ਵੀ ਤੁਹਾਨੂੰ ਅਸੀਂ ਸੂਟ ਦੇ ਦੇਣਾ 500 ਰੁਪਏ ਦਾ। ਤੁਸੀਂ ਦੇਖੀ ਜਾਓ ਰੰਗ ਕਿੰਨੇ ਸੋਹਣੇ, ਡਿਜ਼ਾਈਨ ਕਿੰਨੇ ਸੋਹਣੇ, ਕਢਾਈਆਂ ਕੱਢੀਆਂ, ਦੁਪੱਟੇ ਨਾਲ ਦੇ ਰਹੇ ਆ, ਪ੍ਰਿੰਟ ਨਾਲ ਦੇ ਰਹੇ ਆ। ਚਾਹੇ ਕੁੜੀਆਂ ਲਈ ਲੈਣਾ, ਚਾਹੇ ਬਜ਼ੁਰਗਾਂ ਲਈ ਲੈਣਾ, ਚਾਹੇ ਲੈਣਾ ਤਾਈਆਂ, ਆਂਟੀਆਂ, ਭੂਆ, ਚਾਚੀਆਂ ਲਈ, ਸਾਰਿਆਂ ਦੇ ਫਾਇਦੇ ਬਹੁਤ ਵੱਡੇ ਕਰ ਰਹੇ ਆ। 5-500, 5-500। ਆਹ ਵੀ ਦੇਖੋ, ਬਾਜ਼ਾਰ 'ਚ 1500 ਰੁਪਈਆ ਮੰਗ ਲੈਂਦੇ ਇਦਾਂ ਕੰਮ ਕਰਕੇ, ਦੁਪੱਟਾ ਇਦਾਂ ਦਾ ਲਾ ਕੇ, ਘੇਰੇ ਤੇ ਕੰਮ ਕਰਕੇ। ਇੱਥੇ 1500 ਦਾ ਇੱਕ ਨਹੀਂ, 1500 ਦੇ ਆਪਾਂ ਦੋ ਦੇ ਦੇਣੇ ਆ। 750 ਰੁਪਏ ਦਾ ਸੂਟ ਤੁਹਾਨੂੰ ਆਪਾਂ ਕਰ ਦਿੱਤਾ ਹੈਗਾ। ਕਈ ਕਹਿੰਦੇ ਵੀ ਰੰਗ ਬਲੈਕ ਚਾਹੀਦਾ ਸਾਨੂੰ, ਬਲੈਕ ਰੰਗ ਦੇ ਉੱਤੇ ਵੀ ਬਹੁਤ ਸੋਹਣਾ ਦੇਖੋ ਦੁਪੱਟਾ ਬਣਿਆ, ਦੁਪੱਟੇ ਦੇ ਕਢਾਈਆਂ ਕੱਢੀਆਂ। ਆ ਫਰੰਟ ਸੂਟਾਂ ਨੇ ਤੁਸੀਂ ਚੈੱਕ ਕਰ ਲਓ, ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਸਿਰਫ 750 ਦੇ ਵਿੱਚ।
ਬਿਲਕੁਲ ਭਾਜੀ, ਨਵੀਆਂ ਨਵੀਆਂ ਵੈਰਾਈਟੀਆਂ, ਡਿਜ਼ਾਈਨ ਚੈੱਕ ਕਰੀ ਚਲੋ ਜੀ, ਚੈੱਕ ਕਰੀ ਚਲੋ। ਦੁਪੱਟੇ ਆ, ਗਰਮੀਆਂ ਦਾ ਮੇਲਾ ਲਾਤਾ ਕਾਦੀਆਂ ਦੇ ਵਿੱਚ, ਰੇਟ ਉੱਤੇ ਲੈ ਕੇ ਲਾਤਾ। ਜਿਹੜਾ 17 1700, 18 1800 ਦਾ ਸੂਟ ਸੀ ਨਾ, ਅਸੀਂ 850 ਰੁਪਏ ਦਾ ਕਰਤਾ। ਰੇਟਾਂ ਦੇ ਵਿੱਚ ਬਹੁਤ ਫਰਕ ਪਾਤੇ ਆ। ਆ ਗਰਮੀਆਂ ਦੇ ਠੰਡੇ ਠਾਰ ਸੂਟ, ਪਿਓਰ ਰਿਓਨ ਦਾ ਸੂਟ ਆ, ਨਾਲ ਦੁਪੱਟਾ ਵੀ ਕਹਿੰਦੇ ਪਿਓਰ ਰਿਓਨ ਦਾ ਲਾਤਾ, ਰਿਓਨ ਟੂ ਰਿਓਨ ਕਰਤਾ, 850 ਰੇਟ ਕਰਤਾ।
ਦੇਖੋ ਜੀ, ਤੁਸੀਂ ਬਾਜ਼ਾਰਾਂ 'ਚ ਜਾਂਦੇ ਆ ਤੇ ਇਦਾਂ ਦੇ ਸੂਟ ਡੰਮੀਆਂ ਤੇ ਲਾ ਲਾ ਕੇ ਉਹ ਵੇਚਦੇ ਆ। ਇਹਦੇ ਉੱਤੇ ਲਿਖਿਆ ਹੁੰਦਾ 2500, 2600, 2200, ਪਰ ਇੱਥੇ ਤੁਹਾਨੂੰ ਆਪਾਂ ਦੇ ਦੇਣਾ ਸਿਰਫ 1000 ਰੁਪਏ ਦੇ ਵਿੱਚ। ਅੱਧੇ ਰੇਟਾਂ ਦੇ ਉੱਤੇ ਕੱਪੜਾ ਵੇਚਣਾ ਆ। ਆਹ ਦੇਖੋ, ਜਿੱਥੇ ਮਰਜ਼ੀ ਚੱਲ ਜਾਓ, ਜੇ ਤੁਹਾਨੂੰ ਕੋਈ 1000 'ਚ ਦੇ ਦੇਵੇ, ਪਰ ਇੱਥੇ 1000 ਰੁਪਏ ਦੇ ਵਿੱਚ ਦਵਾਂਗੇ। 1000 ਰੁਪਏ ਦੇ ਵਿੱਚ ਡਿਜ਼ਾਈਨ ਰੰਗ ਸਾਡੇ ਕੋਲ ਬਹੁਤ ਸਾਰੇ ਮਿਲ ਜਾਣੇ ਆ।
ਆ ਚੱਕੋ ਜੀ, ਡਿਜ਼ਾਈਨ ਆ ਗਿਆ ਸ਼ਾਨਦਾਰ, ਟੀਚਰ ਕਲਾਇੰਟ ਦਾ ਸੂਟ ਆ ਗਿਆ ਜੀ। ਤੁਸੀਂ ਟੀਚਰ ਹੋ, ਆਈਲੈਟਸ ਪੜ੍ਹ ਰਹੇ ਹੋ, ਡਿਜ਼ਾਈਨ ਚੈੱਕ ਕਰ ਲਓ ਜੀ। ਏ ਕਲਾਸ ਡਿਜ਼ਾਈਨ ਆ ਸੂਟਾਂ ਦੇ, ਪਿਓਰ ਕਾਟਨ ਦੀ ਆਈਟਮਾਂ ਤੇ ਨਾਲ ਪਿਓਰ ਦੇ ਦੁਪੱਟੇ। ਬਾਜ਼ਾਰ 'ਚ 2500 2600 ਮੂੰਹੋਂ ਮੰਗਿਆ ਰੇਟ ਰਹਿੰਦੇ, ਪਰ ਅਸੀਂ 1275 ਦਾ ਦੇਣਾ। ਆਹ ਚੱਕੋ ਜੀ ਡਿਜ਼ਾਈਨਰ ਸੂਟ, ਦੇਖੋ ਅੰਬੀ ਬਣੀ ਹੋਈ ਆ, ਸਿੰਪਲ ਤੇ ਸੋਬਰ, ਤੇ ਨਾਲ ਬਾਜੂ ਬਣੇ ਹੋਏ ਆ, ਬੜਾ ਪਿਆਰਾ ਜਿਹਾ ਦੁਪੱਟਾ, ਇਹਦਾ ਵੀ ਰੇਟ ਹੈਗਾ 1275 ਰੁਪਏ।
ਦੇਖੋ ਜੀ, ਸਾਡੇ ਕੋਲ ਕਾਟਨ ਦੇ ਸੂਟ ਇਕੱਲੇ 250 250, 300-300 ਵਾਲੇ ਨਹੀਂ, ਸਾਡੇ ਕੋਲ ਉਦੋਂ ਉੱਪਰਲੀ ਰੇਂਜ ਵੀ ਹੈਗੀ ਆ। ਚਾਹੇ ਤੁਸੀਂ 500, 1000, 2000, 2500, 3000, 5000, ਜਿੰਨੇ ਮਰਜ਼ੀ ਲੈ ਜਾਓ। ਆਹ ਦੇਖੋ, ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਹਲਕੇ ਹਲਕੇ ਇਹਦੇ ਵਿੱਚ ਦੇ ਰਹੇ ਆ। ਆਹ ਦੇਖੋ, ਫਰੰਟ ਬੈਕ ਤੇ ਡਿਜ਼ਾਈਨ ਹੈਗਾ ਆ। ਰੇਟ ਬਾਜ਼ਾਰ ਦੇ ਵਿੱਚ ਇਹਦਾ 3500 ਆ, ਕੋਈ 4000 ਮੰਗਦਾ, ਪਰ ਤੁਹਾਨੂੰ ਅਸੀਂ 1500, 2-2000 ਰੁਪਏ ਦੇ ਵਿੱਚ ਇਦਾਂ ਦੇ ਡਿਜ਼ਾਈਨ ਦੇ ਰਹੇ ਆ। ਰੰਗ ਵੀ ਚੈੱਕ ਕਰੋ, ਜੇ ਗਰਮੀ ਹੈ ਤਾਂ ਗਰਮੀ ਨਹੀਂ ਲੱਗਣ ਦੇਣੀ। ਲਾਈਟ ਰੰਗ, designer suits ਆ ਵੀ ਚੈੱਕ ਕਰ ਲਓ, ਬਹੁਤ ਜ਼ਿਆਦਾ ਸੋਹਣਾ ਇੱਥੇ ਕੰਮ। ਪਰ ਜੇ ਆਪਾਂ ਗੱਲ ਕਰ ਲਈਏ, ਇਹ ਵੀ ਇੱਕ ਸੂਟ ਨਾਲ ਇੱਕ ਫ੍ਰੀ ਵਾਲੀ ਗੱਲ ਹੈ। ਦੇਖੋ, ਫੋਟੋ ਵਾਲਾ ਸੂਟ ਆ, ਮਾਡਲਾਂ ਜਿਹੜੇ ਸੂਟ ਪਾਉਂਦੀਆਂ, ਪੜ੍ਹੀਆਂ ਲਿਖੀਆਂ ਕੁੜੀਆਂ ਸੂਟ ਪਾਉਂਦੀਆਂ, ਉੱਦਾਂ ਦੇ ਡਿਜ਼ਾਈਨ ਤੁਹਾਨੂੰ ਇੱਥੇ ਮਿਲ ਜਾਣੇ ਆ।
ਬਿਲਕੁਲ ਜੀ, ਰਾਮ ਟੈਕਸ ਦੇ ਸੂਟ ਹੈ ਜੀ, ਸਾਰੇ ਡਿਜ਼ਾਈਨਰ ਪੀਸ ਹੈ। ਸਾਡੇ ਕੋਲ ਰਾਮ ਟੈਕਸ ਦਾ ਸੂਟ 850 ਰੁਪਏ ਤੋਂ ਸ਼ੁਰੂ ਹੋ ਜਾਂਦਾ, 850 ਰੁਪਏ ਤੋਂ। ਮਾਰਕੀਟ ਦੇ ਵਿੱਚ 3500 4000 ਤੋਂ ਸ਼ੁਰੂ ਕਰਦੇ, ਪਰ ਸਾਡੇ ਕੋਲ 850 ਦੇ ਵਿੱਚ, 850 ਦੇ ਡਿਜ਼ਾਈਨ ਚੈੱਕ ਕਰ ਲਓ, ਪਿਓਰ ਜਾਮ ਕਾਟਨ ਤੇ ਦੁਪੱਟੇ ਬਹੁਤ ਸ਼ਾਨਦਾਰ ਆ।
ਨਵੀਆਂ ਚੀਜ਼ਾਂ। ਆਹ ਚੈੱਕ ਕਰੋ ਜੀ, ਬਾਟਮ ਵਰਕ ਦੇ ਨਾਲ ਦੁਪੱਟਾ, ਫੋਟੋ ਵਾਲਾ ਪੀਸ ਦੇ ਰਿਹਾ। ਦੁਪੱਟਾ ਹੀ ਦੇਖੋ ਕਿੰਨਾ ਏ ਕਲਾਸ ਬਣਿਆ। ਇਹਦਾ ਵੀ ਰੇਟ ਕੋਈ 5-6 ਹਜ਼ਾਰ ਨਹੀਂ, ਇਹ ਵੀ 3500, 3000, 2000, 2500 ਚ ਰੇਂਜਾਂ ਸਾਰੀਆਂ ਹੈਗੀਆਂ। ਆਹ ਚੈੱਕ ਕਰੋ ਜੀ, ਡਿਜ਼ਾਈਨਰ ਪਿਓਰ ਕਲਾਸਿਕ ਚੀਜ਼ ਹੈ, ਡਿਫਰੈਂਟ ਆਈਟਮ ਹੈ। ਦੁਪੱਟਾ ਸ਼ਾਨਦਾਰ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਕੰਟਰਾਸਟ ਚੈੱਕ ਕਰ ਲਓ। ਇਹਦਾ ਵੀ ਰੇਟ ਕੋਈ 10 ਜਾਂ 12,000 ਨਹੀਂ, 2500 ਦੇ 2600 ਦੇ ਦੇ ਜਾਂਦੇ ਆ। ਦੇਖੋ ਜੀ, ਗਾਰੰਟੀ ਕੀ ਹੈ, MATU SHREE DASTAR QADIAN ਦੇ ਵਿੱਚ ਰੇਟਾਂ ਦੀ ਠੋਕ ਕੇ ਗਾਰੰਟੀ ਹੈ। ਚੈਲੰਜ ਵੱਡੇ ਵੱਡੇ ਤਾਂ ਹੀ ਕਰਦੇ ਜੇ ਸਾਡੇ ਕੋਲੇ ਰੇਟ ਸਹੀ ਤੇ ਚੀਜ਼ ਵਧੀਆ।
ਲਓ ਜੀ, ਰਾਣੀਆਂ ਮਹਾਰਾਣੀਆਂ ਵਾਲੇ ਸੂਟਾਂ ਦੇ ਵੀ ਆਫਰਾਂ ਲਾ ਦਿੱਤੀਆਂ ਹੈਗੀਆਂ। ਇਦਾਂ ਨਹੀਂ ਵੀ ਬਸ 1000 2000 ਤੱਕ ਹੀ ਸੀਮਤ ਰਹਿ ਗਏ। ਆਹ ਦੇਖੋ, ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਦਾਜ ਦਾ ਕੱਪੜਾ ਲੈਣਾ, ਤੁਸੀਂ ਆਪਣੇ ਲਈ ਲੈਣੇ ਆ ਸੂਟ, ਤੁਸੀਂ ਆਪਣੇ ਪੇਰੈਂਟਸ ਨੂੰ ਗਿਫਟ ਕਰਨੇ ਆ, ਕਿਸੇ ਨੂੰ ਵੀ ਲੈ ਕੇ ਦੇਣੇ ਆ, ਤੇ ਆ ਜਾਓ, ਸਾਡੇ ਕੋਲ ਡਿਜ਼ਾਈਨ ਬਹੁਤ ਆ। ਜਿਹੜੇ ਖਾਸ ਤੌਰ ਤੇ ਵੱਡੇ ਵੱਡੇ ਸੈਲੀਬ੍ਰਿਟੀ, ਜਿਹੜੀਆਂ ਮਾਡਲਾਂ, ਐਕਟਰੀਆਂ, ਖਾਸ ਤੌਰ ਤੇ ਦਿੱਲੀ ਬੰਬੇ ਡਿਜ਼ਾਈਨ ਤੁਹਾਨੂੰ ਅਸੀਂ ਦੇ ਰਹੇ ਹਾਂ, ਜਿਹੜੇ ਪਿੰਡਾਂ ਦੇ ਵਿੱਚ ਕੁੜੀਆਂ ਹੁਣ ਪਾ ਪਾ ਕੇ ਘੁੰਮਣਗੀਆਂ। ਸ਼ਗਨ ਵਾਲਾ ਰੰਗ ਪਿੰਕ, ਇਹਦੇ ਉੱਤੇ ਵੀ ਅਸੀਂ ਬਹੁਤ ਸਾਰੀਆਂ ਆਫਰਾਂ ਲਾਤੀਆਂ, ਮਤਲਬ ਬਾਜ਼ਾਰ ਨਾਲੋਂ ਰੇਟ ਅੱਧੇ ਕਰ ਦਿੱਤੇ ਹੈਗੇ ਆ। ਸੀਜ਼ਨ ਦੇ ਵਿੱਚ ਸਟਾਕ ਕਲੀਅਰ ਸੇਲ ਲਾਤੀ ਆ, ਰੇਟ ਕਰਤੇ ਅੱਧੇ। ਤੁਸੀਂ ਆ ਜਾਓ, ਫਾਇਦੇ ਲੈ ਜਾਓ। ਦੇਖੋ ਬਾਈ ਜੀ, ਇੱਥੇ ਇਹ ਦੇਖਣ ਨੂੰ ਬਣਦਾ ਵੀ ਸਫਾਈ ਬਹੁਤ ਜ਼ਿਆਦਾ ਹੈਗੀ ਇਹਦੇ ਤੇ।
ਦੇਖੋ ਜੀ, ਸਫਾਈ ਤਾਂ ਜੀ ਕੰਮ ਪੂਰਾ ਏ ਕਲਾਸ ਕਰਾਈਦਾ, ਡਿਫਰੈਂਟ ਚੀਜ਼ਾਂ ਬਣਾਈਆਂ। ਆਹ ਚੈੱਕ ਕਰੋ ਜੀ, ਗਾਜਰੀ ਸੂਟ ਹੈ, ਕਿੰਨਾ ਪਿਆਰਾ ਪੈਨਲ ਬਣਿਆ ਵਾ, ਬਾਜੂ ਬਣਿਆ, ਰਾਇਲ ਕਲਾਸ ਸੂਟ ਹੈ। ਮਾਰਕੀਟ ਦੇ ਵਿੱਚ ਇਹਨਾਂ ਦਾ ਰੇਟ 25 25 30 30 ਹਜ਼ਾਰ ਆ, ਪਰ ਸਾਡੇ ਕੋਲ 5000, 7000, 8000, 9000, 10,000 ਤੱਕ ਦੇ ਗਹਿਣੇ ਵਰਗੇ ਸੂਟ।
ਸੋ ਆ ਵੀ ਤੁਸੀਂ ਚੈੱਕ ਕਰ ਲਓ। ਦੇਖੋ, ਡਿਜ਼ਾਈਨ ਤਾਂ ਬਹੁਤ ਸੋਹਣੇ ਆ, ਡਿਜ਼ਾਈਨਾਂ ਦੀ ਗੱਲ ਨਾ ਕਰੋ, ਰੰਗ ਦੇਖੋ, ਰੰਗ ਇਹਦੇ ਉੱਤੇ ਕੀਤਾ ਕੰਮ ਚੈੱਕ ਕਰ ਲਓ। ਇਹ ਸੂਟਾਂ ਦੇ ਉੱਤੇ ਹਨਾ, ਇਹਦਾ ਜਿਹੜੇ ਜਾਣੀ ਕਿ ਚੁਣਿੰਦਾ ਲੋਕ ਲੈਂਦੇ ਆ, ਜਿਹੜੇ ਜਿਨ੍ਹਾਂ ਨੂੰ ਪਤਾ ਵੀ ਹਾਂ ਬਈ ਸੂਟਾਂ ਦੀ ਵੈਲਿਊ ਕੀ ਆ। ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਆਪਾਂ ਤੁਹਾਨੂੰ ਅਸੀਂ ਦੇ ਦੇਣੇ ਹੈਗੇ ਆ। ਆਹ ਦੇਖੋ, ਡਿਜ਼ਾਈਨ ਚੈੱਕ ਕਰ ਲਓ, ਜਿਹੜੀਆਂ ਤੁਸੀਂ ਫੋਟੋਆਂ, ਬੁਟੀਕਾਂ, ਇੰਸਟਾਗ੍ਰਾਮ ਤੇ ਤੁਸੀਂ ਦੇਖਦੇ ਹੋ, ਉਦਾਂ ਦੇ ਡਿਜ਼ਾਈਨ ਤੁਹਾਨੂੰ ਅਸੀਂ ਦੇ ਰਹੇ ਆ। ਦੇਖੋ।
ਬਿਲਕੁਲ ਜੀ, ਕਲਾਸਿਕ ਤੇ ਡਿਫਰੈਂਟ ਚੀਜ਼ ਹੈ ਜੀ। ਆਹ ਚੈੱਕ ਕਰੋ ਜੀ, ਰੈੱਡ ਦੇ ਉੱਤੇ ਦੇਖੋ ਜ਼ੀਰੋ ਟਾਂਕੇ ਦਾ ਕੰਮ ਹੋਇਆ, ਕਿੰਨਾ ਸ਼ਾਨਦਾਰ ਵਰਕ ਹੋਇਆ, ਬਿਲਕੁਲ ਬਰੀਕ ਬਰੀਕ ਕੰਮ ਹੋਇਆ। ਮਾਰਕੀਟ ਦੇ ਵਿੱਚ ਕੋਈ ਮੰਗਦਾ 25,000, ਕੋਈ ਮੰਗਦਾ 20,000, ਅਸੀਂ 3000 ਰੁਪਏ ਦਾ ਸੂਟ ਦੇ ਦੇਣਾ ਇਹ 3000 ਰੁਪਏ ਦਾ।
ਸੋ ਮਤਲਬ 3-3 ਹਜ਼ਾਰ ਦੇ ਵਿੱਚ ਇਦਾਂ ਦੇ ਰਾਇਲ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂ। ਸੋ ਮਤਲਬ ਤੁਹਾਡਾ ਫਾਇਦਾ ਦੇਖ ਲਓ। ਹੁਣ ਤੁਸੀਂ ਇਹੋ ਜਿਹੇ ਡਿਜ਼ਾਈਨ, ਇਹੋ ਜਿਹੇ ਰੰਗ ਕਿੱਥੋਂ ਮਿਲ ਜੂਗੇ? ਕੋਈ 20,000 ਨਹੀਂ ਲੈਣਾ, ਕੋਈ 15,000 ਨਹੀਂ ਲੈਣਾ, ਕੋਈ 25,000 ਨਹੀਂ ਲੈਣਾ, 3000 ਰੁਪਏ ਦੇ ਵਿੱਚ ਸੂਟ ਦੇਣਾ।
ਮਾਰਕੀਟ ਦੇ ਵਿੱਚ ਇਹਦਾ ਰੇਟ ਵੀ 30 35,000 ਤੋਂ ਘੱਟ ਨਹੀਂ ਹੋਣਾ, ਅਸੀਂ ਇਹ ਵੀ 5000 ਰੁਪਏ 'ਚ ਦੇ ਦੇਣਾ 5000 ਦੇ ਵਿੱਚ। ਲਓ ਜੀ।
ਦੇਖੋ, 5-5 ਹਜ਼ਾਰ ਰੁਪਏ ਦੇ ਵਿੱਚ ਫਰੰਟ ਬੈਕ, ਇਹ ਤਾਂ ਜਿੱਦਾਂ ਕਹਿ ਲਓ ਵੀ ਲੋਟਰੀ ਆ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਇਹ ਸਿਲੈਕਟਡ ਪੀਸ ਆ ਜੀ। ਦੇਖੋ, ਸਿੰਗਲ ਸਿੰਗਲ ਸੂਟ ਆਏ ਆ, ਜਿਹੜਾ ਪਹਿਲਾਂ ਆ ਕੇ ਇਹਨੂੰ ਲੈ ਜਾਊਗਾ ਉਹਦੇ ਫਾਇਦੇ ਬਹੁਤ ਵੱਡੇ ਹੋ ਜਾਣੇ ਆ। ਸਾਰਾ ਫਰੰਟ ਦੇਖੋ, ਆਹ ਦੇਖੋ ਤੁਸੀਂ ਬਾਹਾਂ ਤੇ ਕੰਮ, ਦੁਪੱਟਾ ਨਾਲ ਬੜਾ ਸੁਪਰ ਹੈਗਾ। ਇਹਦੇ ਉੱਤੇ ਵੀ ਬੜਾ ਹੈਰਾਨ ਕਰਨ ਵਾਲਾ ਰੇਟ ਆ, ਤੁਸੀਂ ਜਦੋਂ ਆਉਂਗੇ ਉਦੋਂ ਆਪਾਂ ਤੁਹਾਨੂੰ ਦੱਸਾਂਗੇ। ਸੋ ਆ ਵੀ ਤੁਸੀਂ ਚੈੱਕ ਕਰ ਲਓ, ਬਹੁਤ ਸੁਪਰ ਸੁਪਰ ਚੀਜ਼ਾਂ ਸਾਡੇ ਕੋਲ। ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਤੋਂ ਇਲਾਵਾ ਕੁੜਤੇ, ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਸਾਰੀ ਵੈਰਾਈਟੀ ਮਿਲਣੀ ਆ। ਇਸ ਗੱਲ ਦਾ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ, ਬਾਜ਼ਾਰ ਨਾਲੋਂ ਰੇਟ ਅੱਧੇ ਕੀਤੇ ਆ, ਸਟਾਕ ਕਲੀਅਰ ਕਰ ਦੇਣਾ।
ਦੇਖੋ ਜੀ, ਇੱਕ ਹਫਤੇ ਦੀ ਸੇਲ ਹੈ, ਇੱਕ ਹਫਤੇ ਦੀ ਚੈਲੰਜਿੰਗ ਸੇਲ ਹੈ। ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। 250 ਰੁਪਏ ਤੋਂ ਸੂਟ ਸ਼ੁਰੂ ਹੈ, 250 ਤੋਂ ਲੈ ਕੇ 2000 ਤੱਕ ਵੈਰਾਈਟੀ ਖਤਮ ਕਾਟਨ ਦੀ। ਏ ਕਲਾਸ ਵੈਰਾਈਟੀ ਹੈ, ਹਫਤੇ ਦੇ ਵਿੱਚ ਕਲੀਅਰ ਕਰ ਦੇਣੀ ਆ। ਘਰੇ ਨਾ ਬੈਠੇ ਰਹੋ, ਆ ਜਾਓ, ਤੁਹਾਡਾ ਫਾਇਦਾ ਹੋਣਾ ਕਾਦੀਆਂ ਦੇ ਵਿੱਚ ਭਾਜੀ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.